ਸਰਹੰਦ ਪਟਿਆਲਾ ਰੋਡ ਤੇ ਪੈਂਦੇ ਪਿੰਡ ਆਦਮਪੁਰ ਨੇੜੇ ਭਾਖੜਾ ਨਹਿਰ ਦੇ ਕਿਨਾਰੇ ਪਸ਼ੂਆਂ ਦੀ ਲਾਸ਼ਾਂ ਮਿਲਣ ਦੇ ਮਾਮਲੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਨੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਪੀ ਰਕੇਸ਼ ਯਾਦਵ ਨੇ ਦੱਸਿਆ ਹੈ, ਇਹਨਾਂ 3 ਮੁਲਜ਼ਮਾਂ ਦੇ ਨਾਲ ਸਰਾਜ ਅਲੀ ਤੇ ਗੁਰਫਾਨ ਨੂੰ ਨਾਮਜ਼ਦ ਕਰਕੇ ਮੁਹੰਮਦ ਰਫੀ, ਬਾਗ ਅਲੀ ਅਤੇ ਰਹਿਮ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮਾਂ ਪਾਸੋਂ ਵਾਰਦਾਤ ਵਿੱਚ ਵਰਤੇ ਗਏ 3 ਮੋਟਰਸਾਈਕਲ, ਇੱਕ ਛੋਟਾ ਹਾਥੀ, 2 ਛੁਰੀਆਂ ਬਰਾਮਦ ਕੀਤੀਆਂ ਗਈਆਂ ਨੇ। ਤਫਤੀਸ਼ ਦੌਰਾਨ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਇਹ 26 ਤਾਰੀਖ ਦੀ ਰਾਤੀ ਕੰਟਰੋਲ ਰੂਮ ਤੇ ਇੱਕ ਸੂਚਨਾ ਮਿਲੀ ਸੀ ਔਰ ਕਿ ਸਰਹੰਦ ਪਟਿਆਲਾ ਰੋਡ ਤੇ ਆਦਮਪੁਰ ਪਿੰਡ ਦੇ ਨੇੜੇ ਜਿਹੜੀ ਨਹਿਰ ਜਾਂਦੀ ਹੈ, ਉੱਥੋਂ 1.5 ਕਿਲੋਮੀਟਰ ਅੰਦਰ ਗੋ ਮਾਸ ਪਿਆ ਹੈ। ਇਹ ਸੂਚਨਾ ਜਿਵੇਂ ਮਿਲੀ, ਸੂਚਨਾ ਮਿਲਦੇ ਹੀ ਡੀਐਸਪੀ ਸੁਖਨਾਜ ਸਿੰਘ fatehgarhsahib immediately 4 ਵਜੇ ਹੀ ਉਹ ਸਪੋਟ ਤੇ ਪਹੁੰਚ ਗਏ। ਨਾਲ ਐਸਐਚਓ, ਇਹਨਾਂ ਦੀ ਪੂਰੀ ਟੀਮ ਔਨ ਸਪੋਟ ਸੀਗੀ। ਉੱਥੇ ਇਹਨਾਂ ਨੇ ਸਾਰੀ ਸਿਚੁਏਸ਼ਨ ਨੂੰ ਐਨਾਲਾਈਜ਼ ਕੀਤਾ। ਇਮੀਡੀਏਟਲੀ ਉੱਥੋਂ ਐਸਐਸਪੀ ਸਾਹਿਬ ਨੂੰ, ਮੈਨੂੰ, ਸਾਰੇ ਨੂੰ ਇਹਨਾਂ ਨੇ ਅਪਰਾਈਜ਼ ਕੀਤਾ ਔਰ ਸਿਚੁਏਸ਼ਨ ਨੂੰ ਔਰ ਜਿਸ ਹਿਸਾਬ ਨਾਲ ਇੱਥੇ ਰਿਪੋਰਟਿੰਗ ਸੀਗੀ, ਉਹਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਨੇ ਰਾਤੀ ਕਾਨਫਰੰਸ ਕਾਲ ਕਰਕੇ ਸਾਰੀ ਟੀਮਾਂ ਬਣਾਈ ਔਰ ਇਮੀਡੀਏਟਲੀ ਜਿਹੜੀ ਵੀ ਬਣਦਾ ਸਪੋਰਟ ਡੀਐਸਪੀ ਸਾਹਿਬ ਨੂੰ ਦਿੱਤਾ ਜਾ ਸਕਦਾ ਸੀ, ਉਹ ਪ੍ਰੋਵਾਈਡ ਕੀਤਾ ਗਿਆ। ਉਸ ਤੋਂ ਬਾਅਦ ਸਵੇਰੇ ਹੁੰਦੇ ਹੁੰਦੇ ਜਿਹੜੀ ਵੀ ਐਜ਼ ਪਰ ਪ੍ਰੋਟੋਕੋਲ ਰਿਕੁਆਇਰਮੈਂਟ ਸੀਗੀ, ਫੋਰੈਂਸਿਕ ਟੀਮ ਔਰ ਵੈਟਨਰੀ ਡਾਕਟਰ ਦੀ ਟੀਮ ਉਹ ਸਪੋਟ ਤੇ ਭਿਜਵਾਈ ਗਈ ਤਾਂ ਕਿ ਸੈਂਪਲਿੰਗ ਦੀ ਕਲੈਕਸ਼ਨ ਹੋ ਸਕੇ ਔਰ ਇਸ ਨੂੰ ਪ੍ਰੋਪਰ ਇਨਵੈਸਟੀਗੇਟ ਕੀਤਾ ਜਾ ਸਕੇ। ਉਸ ਤੋਂ ਬਾਅਦ ਐਸਐਸਪੀ ਸਾਹਿਬ ਦੇ ਵੱਲੋਂ ਸਾਰੀ ਟੀਮ ਦੀ ਮੀਟਿੰਗ ਕੀਤੀ ਗਈ ਔਰ ਵੱਖ-ਵੱਖ ਟੀਮਾਂ ਬਣਾਈ ਗਈ, ਜਿਹਦੇ 'ਚ ਟੈਕਨੀਕਲ, ਡਿਜੀਟਲ ਔਰ ਬਾਕੀ ਡਾਟਾ ਦਾ ਕਲੈਕਸ਼ਨ ਸ਼ੁਰੂ ਕੀਤਾ ਗਿਆ। ਇਹ ਸ਼ੁਰੂ ਕਰਨ ਦੇ ਬਾਅਦ ਜਿਹੜਾ ਮੈਟਰ ਸਾਹਮਣੇ ਆਇਆ ਕਿ ਉੱਥੇ ਜਿਹੋ ਜਿਹੀ ਉਹ ਥਾਂ ਸੀਗੀ, ਉੱਥੋਂ ਸੜਕ ਤੋਂ ਦਿਖਣਾ, ਲੱਭਣਾ ਜਾਂ ਉਹਨੂੰ ਕਿਸੇ ਹਿਸਾਬ ਨਾਲ ਮੋਨੀਟਰ ਕਰਨਾ ਬੜਾ ਮੁਸ਼ਕਲ ਸੀਗਾ। ਉਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਕਿ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚ ਕਿਤੇ ਸੀਗਾ ਇਹ ਸਪੋਟ ਔਰ ਸਪੋਟ ਤੇ 2 ਤੋਂ 3 ਗਾਵਾਂ ਜਿਵੇਂ ਨਜ਼ਰ ਆ ਰਹੀ ਸੀ ਕਿ ਵੱਢੀ ਹੋਈ ਹੈ। ਉਸ ਤੋਂ ਬਾਅਦ ਜਿਹੜੀ ਟੀਮਾਂ ਨੇ, ਵੱਖ-ਵੱਖ ਟੀਮਾਂ ਬਣਾਈ ਗਈ ਔਰ ਟੀਮਾਂ ਨੇ ਰੇਡ ਕਰਨੀ ਸ਼ੁਰੂ ਕੀਤੀ। ਸੋਰਸ ਇਨਪੁਟ ਸੀਗੇ, ਕੁਝ ਇਨਪੁਟ ਸਾਨੂੰ ਹੋਰ ਵੀ ਪਾਸੇ ਆ ਰਹੇ ਸੀ। ਉਸ ਤੋਂ ਬਾਅਦ ਕੁਝ ਜਿਵੇਂ ਐਨਾਲਿਸਿਸ ਕੀਤਾ ਗਿਆ, ਫਿਰ ਜਿਹੜੀ ਸੀਸੀਟੀਵੀ ਫੁਟੇਜ ਹੈ, ਬਾਕੀ ਹੈ, ਉਹਦੀ ਫਿਰ ਚੈਕਿੰਗ ਕੀਤੀ ਗਈ। ਉੱਥੇ ਰਿਪੋਰਟ ਸੀਗੀ ਕਿ ਇੱਕ ਕੋਈ ਗੱਡੀ ਸੀਗੀ ਚਿੱਟੇ ਰੰਗ ਦੀ, ਉਹ ਵੀ ਇਸਤੇਮਾਲ ਹੋਈ ਸੀ। ਉਸ ਇਨਫੋਰਮੇਸ਼ਨ ਨੂੰ ਦੇਖਦੇ ਹੋਏ ਸਾਰੇ ਟੋਲ ਪਲਾਜ਼ਾ, ਸਾਰੇ ਜਿੱਥੇ ਆਪਾਂ ਨਾਕੇ ਸੀਗੇ, ਉਹ ਰਾਤੀ ਅਲਰਟ ਕਰਤੇ ਸੀ ਸੋ that ਕਿ ਉਹ ਗੱਡੀ ਕਿਤੇ ਵੀ ਆਪਣੇ ਡਿਸਟ੍ਰਿਕਟ ਨੂੰ ਕ੍ਰੋਸ ਕਰਕੇ ਨਾ ਜਾ ਸਕੇ। ਉਸ ਹਿਸਾਬ ਨਾਲ ਉਹਨਾਂ ਨੇ ਵੀ ਸਿਕਿਉਰਿਟੀ ਨੂੰ ਦੇਖਦੇ ਹੋਏ ਉਹ ਗੱਡੀ ਨੂੰ ਲੈ ਕਰਕੇ ਬਾਹਰ ਨਹੀਂ ਭੱਜੇ। ਉਹਨਾਂ ਨੇ ਕਿਤੇ ਮੰਡੀ ਗੋਬਿੰਦਗੜ੍ਹ ਗੱਡੀ ਕਿਤੇ ਉਹਨਾਂ ਨੇ ਲੁਕਾਤੀ। ਉਹ ਗੱਡੀ ਦੀ ਰਿਕਵਰੀ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਟੀਮ ਕਰ ਰਹੀ ਸੀ, ਉਹਨਾਂ ਨੇ ਉਸ ਦਿਨ ਹੀ ਗੱਡੀ ਦੀ ਰਿਕਵਰੀ ਕਰ ਲਈ। ਗੱਡੀ ਦੇ ਵਿੱਚ ਵੀ ਗੋਮਾਸ ਪਿਆ ਸੀ। ਸੋ ਐਜ਼ ਪਰ ਪ੍ਰੋਟੋਕੋਲ ਜਿਹੜੇ ਵੀ ਸੈਂਪਲ ਦੀ ਕਲੈਕਸ਼ਨ ਸੀਗਾ, ਉਹ ਕੀਤਾ ਗਿਆ। ਉਸ ਤੋਂ ਬਾਅਦ ਜੋ ਮਾਸ ਗੱਡੀ ਦੇ ਵਿੱਚ ਪਿਆ ਸੀ, ਜੋ ਮਾਸ ਔਨ ਸਪੋਟ ਸੀਗਾ, ਉਹ ਸਾਰੇ ਨੂੰ as per rituals, as per protocol ਉਸ ਨੂੰ ਫਿਰ ਉੱਥੇ ਕੋਰਟ ਦੇ ਆਰਡਰ ਲੈ ਕਰਕੇ ਔਰ ਉਹਨੂੰ ਡਿਸਪੋਜ਼ ਆਫ ਕੀਤਾ ਗਿਆ। ਡਿਸਪੋਜ਼ ਕਰਨ ਦੇ ਬਾਅਦ ਜਿੰਨੇ ਵੀ ਉੱਥੇ ਗੋਰਕਸ਼ਕ ਦਲ ਸੀਗੇ, ਹੋਰ ਵੀ ਜਿਹੜੇ ਆਰਗੇਨਾਈਜੇਸ਼ਨ ਦੇ ਮੈਂਬਰ ਸੀਗੇ, ਉਹ ਸਾਰੇ ਦੇ ਨਾਲ ਗੱਲਬਾਤ ਕਰਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੇ ਇਸ ਪੂਰੇ ਮੁੱਦੇ ਨੂੰ ਟੀਮ ਨੂੰ ਲੈ ਕਰਕੇ ਹਦਾਇਤ ਦਿੱਤੀ ਸੀ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਤੇ ਅਰੈਸਟ ਪਾਈਏ ਔਰ ਜਿਹੜੇ ਵੀ ਅਕਿਊਜ਼ਡ ਹੈਗੇ ਉਹਨਾਂ ਨੂੰ ਫੜਾ ਜਾਏ। ਬਹੁਤ ਹੀ ਚੰਗਾ ਮੈਂ ਦੱਸ ਸਕਦਾ ਹਾਂ ਕਿ ਕੰਮ ਸੌਖਾ ਨਹੀਂ ਸੀਗਾ, ਬਟ ਜਿਸ ਹਿਸਾਬ ਨਾਲ ਸੁਖਨਾਥ ਸਾਹਿਬ ਨੇ ਆਪਣੀ ਟੀਮ ਨੂੰ ਲੀਡ ਕੀਤਾ ਹੈ, ਜਿਸ ਹਿਸਾਬ ਨਾਲ ਐਸਐਚਓ ਉਹਨਾਂ ਦੀ ਟੀਮ ਨੇ, ਟੈਕਨੀਕਲ ਟੀਮ ਨੇ, ਬਾਕੀ ਪੂਰੇ ਜ਼ਿਲ੍ਹੇ ਦੀ ਟੀਮ ਨੇ under supervision, under command of SSP ਸਾਹਿਬ ਕੰਮ ਕੀਤਾ ਹੈ, ਇਹ ਸਰਾਹਨਯੋਗ ਹੈ ਕਿ ਇਸ ਹਿਸਾਬ ਨਾਲ ਇਹਨਾਂ ਨੇ ਇਹ 2 ਦਿਨਾਂ ਦੇ ਅੰਦਰ ਅੰਦਰ ਜਿੰਨੇ ਬੰਦੇ ਇਨਵੋਲਵ ਸੀਗੇ, ਸਾਰਾ ਐਂਟਾਇਰ ਮੈਟਰ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਤਿੰਨ ਬੰਦੇ ਦੀ ਅਰੈਸਟ ਕੀਤੀ ਹੈ, ਦੋ ਬੰਦੇ ਹੋਰ ਜਿਹੜੇ ਕਿ ਇਹਦੇ ਵਿੱਚ ਨੋਮੀਨੇਟ ਕੀਤੇ ਗਏ ਹੈ। ਇਸ ਤੋਂ ਇਲਾਵਾ ਹੋਰ ਵੀ ਬੰਦੇ ਨੇ ਜਿਨ੍ਹਾਂ ਦੇ ਅਸੀਂ ਡਾਊਟ ਕਰ ਸਕਦੇ ਹਾਂ ਕਿ ਇਸ ਦੇ ਵਿੱਚ ਇਨਵੋਲਵ ਸੀਗੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਹੜੀ ਗੱਡੀ ਵਰਤੀ ਗਈ ਸੀ, ਉਹ ਬਰੀਜਾ ਵਾਈਟ ਕਲਰ ਦੀ ਗੱਡੀ ਸੀਗੀ ਔਰ ਉਹਦੀ ਵੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਕੀਤੀ ਗਈ। ਟੋਲ ਡਾਟਾ, ਬਾਕੀ ਡਾਟਾ ਜਿਹੜੇ ਹੈਗੇ, ਸੀਸੀਟੀਵੀ ਤੋਂ ਫੁਟੇਜ ਕਢਾਈ ਗਈ। ਇਸ ਤੋਂ ਇਹ ਪਾਇਆ ਗਿਆ ਕਿ ਇਹ ਗੱਡੀ ਦਿੱਲੀ ਦੀ ਗੱਡੀ ਸੀਗੀ, ਜਿਹੜੀ ਇਹਦੀ ਚੋਰੀ ਦੀ ਗੱਡੀ ਸੀਗੀ। ਚੋਰੀ ਕੀ ਗੱਡੀ ਇਹ ਕੰਮ ਦੇ ਵਿੱਚ ਇਹਨਾਂ ਨੇ ਵਰਤੀ ਸੀ। ਉਸ ਤੋਂ ਇਲਾਵਾ ਮੈਂ ਦੱਸ ਸਕਦਾ ਹਾਂ ਕਿ ਜਿਹੜਾ ਗੋ ਦੀ ਸਪਲਾਈ ਕਰਨ ਵਾਸਤੇ ਇਹ ਟੈਂਪੋ ਯੂਜ਼ ਕਰਦੇ ਸੀ, ਉਹ ਟੈਂਪੋ ਵੀ ਰਿਕਵਰ ਕਰ ਲਿਆ ਗਿਆ ਹੈ। ਉਸ ਤੋਂ ਇਲਾਵਾ ਜਿਹੜੇ ਗਾਹ ਵੱਢਣ ਵਾਸਤੇ ਚਾਕੂ, ਜਿਹੜੇ ਛੁਰੀਆਂ ਇਸਤੇਮਾਲ ਕਰਦੇ ਸੀ, ਉਹ ਵੀ ਟੈਂਪੋ ਦੇ ਵਿੱਚ ਇਹਨਾਂ ਨੇ ਰਿਕਵਰ ਕੀਤੇ। ਹੋਰ ਵੀ ਜਿਹੜੀ ਦੋ ਮੋਟਰਸਾਈਕਲ, ਤਿੰਨ ਮੋਟਰਸਾਈਕਲ ਟੋਟਲ ਸੀਗੀ, ਜਿਹੜੀ ਉਸ ਦਿਨ ਇਹ ਇਵੈਂਟ ਦੇ ਵਿੱਚ ਇਹਨਾਂ ਨੇ ਵਰਤੀ ਸੀ, ਉਹਨਾਂ ਦੀ ਵੀ ਰਿਕਵਰੀ ਕਰ ਲਈ ਗਈ ਹੈ।
ਕਿੰਨੀ ਕੁ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ?
ਹਜੇ ਕਹਿਣਾ ਮੁਸ਼ਕਿਲ ਹੈ ਕਿ ਕਿੰਨਾ ਦੇਰ ਤੋਂ ਕਰਦੇ ਸੀ, ਬਟ ਜਿਸ ਹਿਸਾਬ ਨਾਲ ਇੱਥੇ ਬੰਦੇ ਸੀਗੇ, ਜਿਹੜੀ ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਤੋ ਹੈ ਕਿ ਇਸ ਤੋਂ ਪਹਿਲੇ ਵੀ ਇਹਨਾਂ ਨੇ ਕੰਮ ਕੀਤੇ ਹੋਏ ਹੈ।
ਕਿੱਥੇ ਸਪਲਾਈ ਕਰਦੇ ਸੀ, ਕੋਈ ਪਤਾ ਲੱਗਿਆ?
ਸਪਲਾਈ ਦਾ ਨਹੀਂ ਹਜੇ ਤੋਂ, ਜਿਹੜੇ ਕਰਨ ਵਾਲੇ ਸੀਗੇ ਉਹ ਬੰਦੇ ਫੜੇ ਹੈ ਔਰ ਇਹ ਬੜੀ ਪ੍ਰੀਲਿਮਿਨਰੀ ਸਟੇਜ ਹੈ ਇਹ। ਸੋ ਅਸੀਂ ਸਾਰਾ ਨੈਟਵਰਕ ਨੂੰ ਦੇਖ ਰਹੇ ਹਾਂ, ਇਹਨਾਂ ਦੇ ਇਨਵੈਸਟੀਗੇਸ਼ਨ ਜਾਰੀ ਹੈ ਕਿ ਕਿੱਥੋਂ ਲੈ ਕੇ ਆਂਦੇ ਸੀ, ਕਿਸ ਦੇ ਕਹਿਣ ਚੋਂ ਕਰਦੇ ਸੀ। ਹੁਣ ਇਹ ਸੀਗਾ ਕਿ ਹੁਣ ਤੱਕ ਜਿਹੜਾ ਪਤਾ ਲੱਗਾ ਕਿ ਜਿਹੜੇ ਆਵਾਰਾ ਪਸ਼ੂ ਨੇ, ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀ।
ਇਹਨਾਂ ਦਾ ਪਿਛੋਕੜ ਕੀ ਸੀਗਾ ਜੀ?
ਇਹਨਾਂ ਦਾ ਇਹ ਇੱਥੇ ਡੇਰੇ ਨੇ ਜੀ ਗੁਜਰਾਂ ਦੇ, ਉੱਥੋਂ ਇਹ ਰਹਿਣ ਵਾਲੇ ਆ। ਹਜੇ ਦੋ ਬੰਦੇ ਨੇ, ਇੱਕ ਦੋ ਬੰਦੇ ਆਊਟ ਆਫ ਸਟੇਟ ਵਾਲੇ ਵੀ ਇਹਦੇ 'ਚ ਅਪੀਅਰ ਹੋਏ ਹੈ। ਸੋ ਉਹਨਾਂ ਦਾ ਵੀ ਸਾਰਾ ਵੇਰਵਾ ਆਪਾਂ ਦੇਖ ਰਹੇ ਹਾਂ ਜੀ।
ਕੋਈ ਸਾਹਮਣੇ ਆਇਆ ਕਿ
ਇਹ ਵੱਖ-ਵੱਖ ਥਾਵਾਂ ਤੇ ਫੜੇ ਆ ਜੀ, ਔਰ ਇੱਥੇ ਹਜੇ ਤੋਂ ਅਸੀਂ ਪੰਜਾਬ ਦੇ ਵਿੱਚ ਹੀ ਫੜੇ ਆ। ਜਿਹੜੀ ਟੀਮਾਂ ਸਾਡੀ ਬਾਹਰ ਗਈ ਹੋਈਆਂ, ਉਹ ਰੇਡ ਕਰ ਰਹੀਆਂ ਆਪਣੇ ਹਿਸਾਬ
ਗੱਡੀ ਜਿਹੜੀ ਗੋਬਿੰਦਗੜ੍ਹ ਖੜੀ ਸੀ, ਕਿਸੇ ਗੈਰੇਜ ਖੜੀ ਸੀ, ਕਿਸੇ ਘਰ
ਨਾਲ। ਨਹੀਂ, ਇਹ ਇਹਨਾਂ ਨੇ ਦੇਖ ਕਰਕੇ ਜਿਵੇਂ ਸੇਫ ਕੋਈ ਪਾਰਕਿੰਗ ਦੀ ਥਾਂ ਦੇਖਦੇ ਆ ਬਾਕੀ ਗੱਡੀਆਂ ਦੇ ਵਿੱਚ, ਉਸ ਹਿਸਾਬ ਨਾਲ ਇਹਨਾਂ ਨੇ ਗੱਡੀ ਖੜੀ ਕੀਤੀ ਸੀ।
ਸਰ, ਪੁਲਿਸ ਕਿਵੇਂ ਪਹੁੰਚੀ ਇਹਨਾਂ ਤੱਕ?
ਦੇਖੋ ਜੀ, ਮੈਂ ਉਹੀ ਕਹਿ ਰਹਾ ਹੂੰ ਕਿ ਇਹ ਕਹਿਣਾ ਸੌਖਾ ਹੈ, ਬਟ ਜਿਸ ਹਿਸਾਬ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ, ਹੁਣ technical data, digital data, source input, ਆਪ ਪੁਲਿਸ ਦੇ ਆਪਣੇ ਸੋਰਸਸ ਤੋਂ, ਇਹ ਟੀਮ ਨੇ ਸੁਖਨਾ ਸਾਹਿਬ ਦੇ ਅੰਡਰ ਕਮਾਂਡ ਬਹੁਤ ਮਿਹਨਤ ਕੀਤੀ ਹੈ। ਐਂਡ ਡੇ ਨਾਈਟ ਡੀਐਸਪੀ ਸਾਹਿਬ ਨੇ ਵੀ ਜਿਸ ਹਿਸਾਬ ਨਾਲ ਉਹ ਉੱਥੇ ਪਹੁੰਚੇ, 24 ਘੰਟੇ ਤੱਕ he was on that spot and monitoring everything of the
ਪਤਾ ਲੱਗਾ ਕਿੰਨੇ ਕੁ ਮੈਂਬਰ ਸੀ ਜਿਹੜੇ ਕਿ ਇਹ ਜਿਹੜੇ ਸੀ ਟੋਟਲ?
ਆਪਾਂ ਕਹਿ ਸਕਦੇ ਹਾਂ ਕਿ ਹੁਣ ਤੱਕ ਜੀ 6-7 ਮੈਂਬਰ ਇਹਦੇ ਵਿੱਚ ਹੋ ਸਕਦੇ ਹੈ। ਹੁਣ ਅੱਗੇ ਪਿੱਛੇ ਕੋਈ ਜ਼ਰੂਰੀ ਨਹੀਂ ਕਿ ਜੀ ਉਸ ਦਿਨ ਕਿੰਨੇ ਸੀਗੇ। ਅਸੀਂ ਦੇਖ ਰਹੇ ਹਾਂ ਜੇ ਇਸ ਤੋਂ ਪਹਿਲੇ ਵੀ ਇਹਨਾਂ ਨੇ ਕੋਈ ਕਿਤੇ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਕਿਤੇ ਵੀ ਕੋਈ ਕੰਮ ਕੀਤਾ ਹੈ, ਉਹਦੇ 'ਚ ਜਿੰਨੇ ਇਨਵੋਲਵਡ ਹੈ, ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਜੋ ਬੇਸਿਕਲੀ ਅਰੈਸਟ ਕੀਤੇ ਗਏ ਨੇ, ਇਹ ਬੁੱਚੜ ਸਨ, ਇਹ ਕੱਟਣ ਦਾ ਕੰਮ ਕਰਦੇ ਸਨ ਜਾਂ ਸਪਲਾਇਰ ਸਨ?
ਦੇਖੋ, ਹੁਣ ਤੱਕ ਤੋਂ ਇਹ ਲੱਗਿਆ ਕਿ ਜਿਵੇਂ ਇਹਨਾਂ ਦਾ ਅਰਲੀ ਐਕਸੈਪਟੈਂਸ ਹੈ, ਹੁਣ ਚੇਂਜ ਵੀ ਹੋ ਸਕਦਾ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਤੱਕ ਬਾਕੀ ਸਾਰੇ ਇਕੱਠੇ ਨਹੀਂ ਆਪਾਂ ਕਰ ਲੈਂਦੇ, ਉਸ ਟਾਈਮ ਤੱਕ ਰੋਲ ਕਲੀਅਰ ਨਹੀਂ ਹੋ ਸਕਦਾ। ਬਟ ਹੁਣ ਤੱਕ ਇਹ ਤਾਂ ਕਹਿੰਦੇ ਨੇ ਕਿ ਅਸੀਂ ਸਪਲਾਈ ਕਰਦੇ ਸੀ, ਬਟ ਕੱਲਾ ਸਪਲਾਈ ਸੇ ਨਹੀਂ ਹੈ, ਅਸਿਸਟ ਵੀ ਦੂਜੇ ਪਾਸੇ ਵੀ ਕਰਦੇ ਹੋਣੇ।
ਜਿਨ੍ਹਾਂ ਨੂੰ ਸਪਲਾਈ ਕਰਦੇ ਉਹਨਾਂ ਦੀ ਵੀ ਕਾਰਵਾਈ ਹੋਈ ਜਿੱਥੇ ਕੋਈ ਖਰੀਦ ਕਰਦੀ ਸੀ?
ਪੱਕਾ ਜੀ, ਇਹ ਤਾਂ ਇਹਦੇ ਪੂਰੇ ਰੈਕੇਟ ਦੇ ਵਿੱਚ ਜੋ ਜੋ ਇਨਵੋਲਵਡ ਹੈ, ਸਾਰੇ ਤੇ ਕਾਰਵਾਈ ਹੋਏਗੀ।
ਠੀਕ ਹੈ ਸਰ।
ਕਿੱਥੋਂ ਗ੍ਰਿਫਤਾਰੀ ਹੋਈ ਹੈ?
ਗ੍ਰਿਫਤਾਰੀ ਜੀ ਅਜੇ ਪੰਜਾਬ ਦੇ ਵਿੱਚ ਹੋਈ ਹੈ ਇਹਨਾਂ ਦੀ ਗ੍ਰਿਫਤਾਰੀ।
ਪੰਜਾਬ ਦੇ ਵਿੱਚ
ਆਪਣੇ ਜ਼ਿਲ੍ਹੇ 'ਚ?
ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਹੋਈ ਹੈ ਔਰ ਇੱਕ ਦੋ ਜ਼ਿਲ੍ਹੇ ਤੋਂ ਬਾਹਰ ਵੀ ਸੀਗੇ ਬੰਦੇ, ਉੱਥੇ ਵੀ ਆਪਣੀ ਟੀਮਾਂ ਗਈ ਹੋਈ ਹੈ।
ਕਿਹੜੇ ਕਿਹੜੇ ਤਿੰਨ ਆ ਜਿਹੜੇ ਫੜੇ ਨੇ?
ਜਿਹੜੇ ਹੁਣ ਤੱਕ ਫੜੇ ਜੀ, ਇੱਕ ਬਾਗ ਅਲੀ ਹੈ, ਇੱਕ ਰਹਿਮ ਅਲੀ ਹੈ, ਇੱਕ ਮੁਹੰਮਦ ਰਫੀ ਹੈ। ਇਹ ਬੰਦੇ ਫੜੇ ਗਏ ਨੇ। ਇੱਕ ਹਾਂਜੀ।
ਸਾਰੇ ਮੁਸਲਿਮ ਹੈ ਜੀ? ਇਹ ਗੁੱਜਰ ਬੇਸਿਕਲੀ ਹੈ ਨਾ?
ਹਾਂਜੀ।
ਗੁੱਜਰਾਂ ਵਾਲੇ ਡੇਰੇ।
ਗੁਜਰਾਂ ਦੇ ਡੇਰੇ ਤੇ। ਇਸ ਤੋਂ ਇਲਾਵਾ ਜਿਹੜੇ ਦੋ ਬੰਦੇ ਹੋਰ ਇਹਦੇ ਚ ਅਪੀਅਰ ਹੋਏ ਹੈ, ਇੱਕ ਸਿਰਾਜ ਅਲੀ ਹੈ, ਇੱਕ ਮੁਹੰਮਦ ਗੁਰਫਾਨ ਹੈ। ਇਹ ਹੋਰ ਅਪੀਅਰ ਹੋਏ ਹੈ, ਆਪਾਂ ਇਹਨਾਂ ਦੀ ਵੀ ਭਾਲ ਕਰ ਰਹੇ ਹਾਂ।
ਜਲੰਧਰੋਂ ਰਿਪੋਰਟ ਆਈ ਜੀ ਲੈਬੋਰਟਰੀ ਵਗੈਰਾ ਜੀ?
ਇਹ ਗਊ ਮਾਸ
ਨਹੀਂ, ਹਜੇ ਰਿਪੋਰਟ ਨਹੀਂ ਆਈ, ਸੈਂਪਲ ਜਮਾ ਹੋ ਗਏ।
ਕੋਈ ਹੋਰ ਹਥਿਆਰ ਵੀ ਮਿਲੇ ਨੇ ਕੋਈ, ਜਿਵੇਂ ਕਿ ਕਹਿੰਦੇ ਗੋਲੀ ਵੀ ਚੱਲੀ ਸੀ ਉੱਥੇ?
ਦੇਖੋ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਨੇ। ਹੁਣ ਤੱਕ ਜਿਹੜੀ ਵੀ ਗੱਲ ਸਾਹਮਣੇ ਆਈ, ਬੜੀ ਪ੍ਰੀਲਿਮਿਨਰੀ, ਮੈਂ ਤੁਹਾਨੂੰ ਦੱਸਦਾ, ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਬਟ ਮੈਂ ਇਹ ਕਹਿਣਾ ਚਾਹਨਾ ਕਿ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਨੂੰ ਜੇ ਕਿਸੇ ਹਿਸਾਬ ਨਾਲ ਕੋਈ ਠੇਸ ਪਹੁੰਚਦੀ ਹੈ, ਪੁਲਿਸ ਉਸ ਦੇ ਵਿੱਚ ਪੂਰਾ ਪ੍ਰੋਮਪਟ ਐਕਸ਼ਨ ਲੈਂਦੀ ਹੈ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਸਾਰੇ ਨੂੰ ਇਹੀ ਸੰਦੇਸ਼ ਦੇਣੇ ਕਿ ਹਰ ਧਰਮ ਦੀ ਜਿਹੜੀ ਭਾਵਨਾਵਾਂ ਹੈ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਔਰ ਜਿਸ ਹਿਸਾਬ ਨਾਲ ਇੱਥੇ ਮੈਟਰ ਹੋਇਆ ਸੀ, ਐਸਐਸਪੀ ਸਾਹਿਬ ਦਾ ਆਪ ਇੱਕ ਹੀ ਮੈਸੇਜ ਸੀਗਾ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਰੈਕੇਟ ਨੂੰ ਓਪਨ ਕਰੀਏ ਔਰ ਬਾਕੀ ਜਿਹੜੇ ਬੰਦੇ ਅਰੈਸਟ ਕੀਤੇ ਜਾਏ।
ਠੀਕ ਹੈ ਜੀ।
ਇਹ ਲੋਕ ਉਹ ਸਨ ਜਿਹੜੇ ਇਹਨਾਂ ਵਿੱਚੋਂ ਉਹ ਵੀ ਹੈ ਜੋ ਕਾਰ ਵਿੱਚ ਭੱਜੇ ਸਨ ਜਾਂ?
ਨਹੀਂ, ਇਹ ਜਿਹੜੇ ਮੋਟਰਸਾਈਕਲ ਇਸਤੇਮਾਲ ਕੀਤੇ ਸੀ, ਬਾਕੀ ਹੈ ਕਾਰ ਦੇ ਵਿੱਚ ਜਿਹੜੇ ਸੀਗੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ।